ਪੰਜਾਬ ਰੋਡਵੇਜ਼ ਦੇ ਬੱਸ ਡਰਾਈਵਰਾਂ ਅਤੇ ਕੰਡਕਟਰਾਂ ਵੱਲੋਂ ਬੱਸ ਸਟੈਂਡ ਵਿਖੇ ਕੀਤਾ ਰੋਸ ਪ੍ਰਦਰਸ਼ਨ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਵਿਖੇ ਬੱਸ ਸਟੈਂਡ ਨਵਾਂ ਸ਼ਹਿਰ ਵਿਖੇ ਬੱਸ ਡਰਾਈਵਰਾਂ, ਪੰਜਾਬ ਰੋਡਵੇਜ਼ ਦੇ ਡਰਾਈਵਰਾਂ ਅਤੇ ਕੰਡਕਟਰਾਂ ਵੱਲੋਂ ਆਪਣੇ ਹੱਕਾਂ ਮੰਗਾਂ ਪ੍ਰਤੀ ਕੀਤਾ ਗਿਆ ਰੋਸ ਪ੍ਰਦਰਸ਼ਨ ਅਤੇ ਜੰਮ ਕੇ ਕੀਤੀ ਨਾਅਰੇਬਾਜ਼ੀ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਡਰਾਈਵਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਾਲੇ ਕਾਨੂੰਨ ਰੱਦ ਕਰੋ! ਰੱਦ ਕਰੋ, ਰੱਦ ਕਰੋ! ਕਾਲੇ ਕਾਨੂੰਨ ਵਾਪਸ ਲਓ! ਵਾਪਸ ਲਓ, ਵਾਪਸ ਲਓ! ਹਿੱਟ ਐਂਡ ਰਨ ਕਾਨੂੰਨ ਵਾਪਸ ਲਓ! ਵਾਪਸ ਲਓ, ਵਾਪਸ ਲਓ!
ਅੱਜ ਭਾਈ ਧਰਨੇ ਤੇ ਬੈਠੇ ਆ, ਕੀ ਮੁੱਦਾ ਤੁਹਾਡਾ?
ਅੱਜ ਭਾਜੀ ਜਿਹੜਾ ਧਰਨਾ ਲਗਾਇਆ ਗਿਆ, ਇਹ ਸੈਂਟਰ ਸਰਕਾਰ ਦੇ ਜਿਹੜੇ ਕਾਲੇ ਕਾਨੂੰਨ ਆ, ਉਹਨਾਂ ਦੇ ਵਿਰੋਧ 'ਚ ਆ। ਇੱਕ ਅਸੀਂ ਜਿਹੜਾ ਹਿੱਟ ਐਂਡ ਰਨ ਦਾ ਕਾਨੂੰਨ ਆ, ਉਹਦੇ ਕਰਕੇ ਲਗਾਇਆ ਗਿਆ, ਤੇ ਇੱਕ ਜਿਹੜਾ ਕਿਸਾਨਾਂ ਦੀਆਂ ਮਾਰੂ ਨੀਤੀਆਂ ਜਿਹੜੀਆਂ ਇਹਨਾਂ ਨੇ ਲਿਆਂਦੀਆਂ ਐਮਐਸਪੀ ਦੇ ਮੁੱਦੇ ਤੇ, ਉਹਦੇ ਨਾਲ ਅਸੀਂ ਕਿਸਾਨਾਂ ਦਾ ਵੀ ਸਮਰਥਨ ਕਰਦੇ ਹਾਂ। ਤੇ ਇਹਨਾਂ ਦੇ ਜਿਹੜਾ ਡਰਾਈਵਰਾਂ ਦੇ ਲਈ ਬਹੁਤ ਮਾੜਾ ਕਾਨੂੰਨ ਆਮ ਹਰ ਇੱਕ ਨਾਗਰਿਕ ਲਈ, ਕਿਉਂਕਿ ਹਰ ਇੱਕ ਬੰਦਾ ਆਪਣੇ ਘਰੇ ਗੱਡੀ, ਕਾਰ, ਮੋਟਰਸਾਈਕਲ ਤੁਸੀਂ ਵੀ ਚਲਾਉਂਦੇ ਹੋ, ਤੇ ਜਿਹੜਾ ਇਹ ਕਾਨੂੰਨ ਆ ਇਹਨਾਂ ਲਈ ਸਭ ਲਈ ਮਾੜਾ, ਤੇ ਅਸੀਂ ਇਹ ਕਾਨੂੰਨ ਦਾ ਵਿਰੋਧ ਕਰਦੇ ਹਾਂ।
ਇਹ ਮੁਲਾਜ਼ਮ ਆਪਣੇ ਕੰਡਕਟਰ ਵਰਕਰਾਂ ਵੱਲੋਂ ਵੀ ਆ, ਡਰਾਈਵਰਾਂ ਵੱਲੋਂ?
ਡਰਾਈਵਰਾਂ ਵੱਲੋਂ ਵੀ, ਕੰਡਕਟਰਾਂ ਵੱਲੋਂ ਵੀ, ਕਿਉਂਕਿ ਆਪਾਂ ਤਾਂ ਆਪਣੇ ਕੋਲੇ ਸਾਰਿਆਂ ਕੋਲੇ ਗੱਡੀਆਂ ਘਰੇ, ਸਾਡੇ ਕੋਲ ਵੀ, ਤੁਹਾਡੇ ਕੋਲ ਵੀ ਆ, ਮੋਟਰਸਾਈਕਲ ਵੀ ਆ। ਜਿਹੜਾ ਹਿੱਟ ਐਂਡ ਰਨ ਇਹ ਤਾਂ ਸਾਰਿਆਂ ਲਈ ਮਾੜਾ ਹੀ ਆ। 10 ਸਾਲ ਸਜ਼ਾ ਦਾ 7 ਲੱਖ ਜੁਰਮਾਨਾ, ਇਹ ਮਾੜਾ ਇੱਕ ਕਾਨੂੰਨ ਆ ਤਕਰੀਬਨ।